ਸਿੱਧੂ ਮੂਸੇਵਾਲਾ ਦੇ ਦੋਸਤ ਰਹੇ ਮਨਜਿੰਦਰ ਮਾਖਾ ਨੇ ਮੂਸੇਵਾਲਾ ਦੇ ਕਤਲ ਉੱਤੇ ਇੱਕ ਕਿਤਾਬ ਲਿਖੀ ਹੈ, The Real Reason Why Legend Died। ਕਿਤਾਬ ਵਿੱਚ ਮਾਖਾ ਨੇ ਮੂਸੇਵਾਲਾ ਦੇ ਫੋਨ ਬਾਰੇ ਜ਼ਿਕਰ ਕੀਤਾ ਹੈ। ਉਹਨਾਂ ਲਿਖਿਆ ਹੈ ਕਿ ਮੂਸੇਵਾਲਾ ਦੇ ਪਿਤਾ ਬਲਕੌਰ ਸਿੰਘ ਪੁੱਤਰ ਦਾ ਫੋਨ ਖੁਲਵਾਉਣ ਲਈ ਇੰਗਲੈਂਡ ਲੈ ਕੇ ਗਏ ਸੀ, ਜੋ ਕਿ ਉੱਥੋਂ ਚੋਰੀ ਹੋ ਗਿਆ। ਸੁਣੋ ਗੱਲਬਾਤ।
ਕਿਤਾਬ ਦੇ ਵਿੱਚ ਲਿਖੀ ਆ, ਉਹ ਇਹ ਲਿਖੀ ਹੈ ਕਿ ਉਹ ਮੋਬਾਈਲ ਦਾ ਗੁੰਮ ਹੋ ਜਾਣਾ। ਜਦੋਂ ਪਹਿਲੀ ਵਰਸੀ ਦੇ ਸਮੇਂ ਸਰਦਾਰ ਬਲਕੌਰ ਸਿੰਘ ਇੰਗਲੈਂਡ ਜਾਂਦੇ ਨੇ ਸ਼ੁਭਦੀਪ ਦੇ ਦੋਸਤਾਂ ਦੇ ਕੋਲ, ਉਸ ਸਮੇਂ ਉਹ ਉਹ ਜਿਹੜਾ ਫੋਨ ਆ ਉਹਦਾ ਲੌਕ ਖੁਲਵਾਉਣ ਦੇ ਲਈ ਲੈ ਕੇ ਗਏ ਸੀ, ਕਿਉਂਕਿ ਬਹੁਤ ਸਾਰੇ ਯਤਨਾਂ ਤੋਂ ਬਾਅਦ ਵੀ ਉਹ ਫੋਨ ਦਾ ਲੌਕ ਖੁੱਲ੍ਹਿਆ ਨਹੀਂ ਸੀ। ਉਧਰੋਂ ਕਿਸੇ ਨੇ ਇਹ ਗੱਲ ਕਹੀ ਸੀ ਕਿ ਅਸੀਂ ਮੋਬਾਈਲ ਦਾ ਲੌਕ ਖੁਲਵਾ ਕੇ ਦੇ ਸਕਦੇ ਹਾਂ, ਇਹ ਸਰਦਾਰ ਬਲਕੌਰ ਸਿੰਘ ਦਾ ਕਹਿਣਾ। ਪਰ ਜਦੋਂ ਵਾਪਸੀ ਦੇ ਸਮੇਂ ਉਹਨਾਂ ਨੇ ਦੇਖਿਆ ਕਿ ਜਿਹੜਾ ਉਹਨਾਂ ਕੋਲ ਬੈਗ ਸੀ ਉਹਦੇ ਵਿੱਚ ਪਾਸਪੋਰਟ ਤਾਂ ਸੀ ਪਰ ਉਹ ਮੋਬਾਈਲ ਫੋਨ ਨਹੀਂ ਸੀ, ਉਹ ਤੋਂ ਫੋਨ ਗਾਇਬ ਹੋ ਜਾਂਦਾ ਹੈ। ਕਿਤੇ ਨਾ ਕਿਤੇ ਸਾਨੂੰ ਇਹ ਜਿਹੜੀ ਘਟਨਾ ਮੋਬਾਈਲ ਫੋਨ ਗੁੰਮ ਹੋਣਾ, ਇਹਨੂੰ ਸ਼ੱਕ ਦੀ ਨਜ਼ਰ ਦੇ ਨਾਲ ਵੇਖਣਾ ਚਾਹੀਦਾ ਹੈ, ਕਿਉਂਕਿ ਇੱਕ ਬੰਦੇ ਦੇ ਫੋਨ ਦੇ ਵਿੱਚ ਲਗਭਗ ਸਾਰਾ ਕੁਝ ਹੈ। ਅਸੀਂ ਇਹਨੂੰ ਸੋਚ ਕੇ ਦੇਖੀਏ ਕਿ ਆਖਰੀ ਸਮੇਂ ਉਸਨੇ ਕਿਸ ਕਿਸ ਨੂੰ ਕਾਲ ਕੀਤੀ, ਆਖਰੀ ਹਫ਼ਤੇ ਦੇ ਵਿੱਚ ਕਿਹੜੇ ਲੋਕ ਉਹਦੇ ਸੰਪਰਕ ਦੇ ਵਿੱਚ ਸੀ।